ਸਰਕਾਰ ਵੱਲੋਂ ਬਿਜਲੀ ਦਰਾਂ ਨੂੰ ਲੈ ਕੇ ਨਵਾਂ ਟੈਰਿਫ ਸਾਲ ਦੋ ਹਜ਼ਾਰ ਪੱਚੀ ਤੇ ਛੱਬੀ ਦੇ ਲਈ ਜਾਰੀ ਕਰ ਦਿੱਤਾ ਗਿਆ ਹੈ। ਪੰਜਾਬ ਸਰਕਾਰ ਦੁਆਰਾ ਬਿਜਲੀ ਦਰਾਂ ਵਿੱਚ ਕਟੌਤੀ ਕਰ ਦਿੱਤੀ ਗਈ ਹੈ ਤੇ ਇਹ ਨਵੀਂ ਬਿਜਲੀ ਦਰਾਂ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਲਾਗੂ ਕਰ ਦਿੱਤੀਆਂ ਜਾਣਗੀਆਂ, ਜਿਸ ਨਾਲ ਘਰੇਲੂ ਬਿਜਲੀ ਉਪਭੋਗਤਾਵਾਂ ਦੇ ਨਾਲ ਨਾਲ ਸੂਬੇ ਦੇ ਉਦਯੋਗਿਕ ਅਤੇ ਹੋਰ ਖਪਤਕਾਰਾਂ ਨੂੰ ਵੱਡੀ ਰਾਹਤ ਮਿਲਣ ਵਾਲੀ ਹੈ। ਗੱਲ ਕਰਦੇ ਹਾਂ ਬਿਜਲੀ ਦਰਾਂ ਬਾਰੇ। ਸਰਕਾਰ ਦੇ ਹੁਕਮਾਂ ਅਨੁਸਾਰ ਹੁਣ ਬਿਜਲੀ ਖਪਤਕਾਰਾਂ ਨੂੰ ਰਾਹਤ ਮਿਲੀ ਹੈ। ਖਪਤਕਾਰਾਂ ਦੇ ਲਈ ਤਿੰਨ ਸਲੈਬ ਸਨ, ਜਿਸ ਨੂੰ ਘਟਾ ਕੇ ਹੁਣ ਦੋ ਸਲੈਬ ਕਰ ਦਿੱਤੇ ਗਏ ਹਨ। ਪਹਿਲਾਂ ਕੀ ਹੁੰਦਾ ਸੀ, ਦੋ ਕਿਲੋਵਾਟ ਲੋਡ ਤੱਕ ਦੇ ਪਹਿਲੇ ਸੌ ਯੂਨਿਟ ਦੇ ਲਈ ਬਿਜਲੀ ਦੀ ਕੀਮਤ ਚਾਰ ਰੁਪਈਏ ਉਨੱਤੀ ਪੈਸੇ ਪ੍ਰਤੀ ਯੂਨਿਟ ਹੁੰਦੀ ਸੀ ਤੇ ਇੱਕ ਸੌ ਇੱਕ ਤੋਂ ਤਿੰਨ ਸੌ ਯੂਨਿਟ ਦੇ ਲਈ ਇਹ ਦਰ ਛੇ ਰੁਪਏ ਛਿਹੱਤਰ ਪੈਸੇ ਪ੍ਰਤੀ ਯੂਨਿਟ ਸੀ ਤੇ ਤਿੰਨ ਸੌ ਯੂਨਿਟ ਤੋਂ ਉੱਪਰ ਦੀ ਦਰ ਸੱਤ ਰੁਪਏ ਪਝੱਤਰ ਪੈਸੇ ਪ੍ਰਤੀ ਯੂਨਿਟ ਸੀ। ਤੇ ਹੁਣ ਸਰਕਾਰ ਦੁਆਰਾ ਇਹ ਸਲੈਬ ਕੱਟ ਕਰਕੇ ਦੋ ਸਲੈਬ ਵਿੱਚ ਇਸ ਨੂੰ ਡਿਵਾਈਡ ਕਰ ਦਿੱਤਾ ਗਿਆ ਹੈ ਤੇ ਹੁਣ ਇਹ ਬਿਜਲੀ ਦਰ ਤਿੰਨ ਸੌ ਯੂਨਿਟ ਤੱਕ ਪੰਜ ਰੁਪਏ ਚਾਲੀ ਪੈਸੇ ਪ੍ਰਤੀ ਯੂਨਿਟ ਤੇ ਤਿੰਨ ਸੌ ਤੋਂ ਵੱਧ ਯੂਨਿਟ ਦੇ ਲਈ ਸੱਤ ਰੁਪਏ ਪਝੱਤਰ ਪੈਸੇ ਪ੍ਰਤੀ ਯੂਨਿਟ ਕਰ ਦਿੱਤੀ ਗਈ ਹੈ। ਉਪਭੋਗਤਾ ਨੂੰ ਪਹਿਲਾਂ ਤਿੰਨ ਸੌ ਯੂਨਿਟ ਤੱਕ ਸਤਾਰਾਂ ਸੌ ਇਕਿਆਸੀ ਰੁਪਏ ਭਰਨੇ ਪੈਂਦੇ ਸੀ ਤੇ ਹੁਣ ਉਹਨਾਂ ਨੂੰ ਸੋਲਾਂ ਸੌ ਵੀਹ ਰੁਪਏ ਭਰਨੇ ਪੈਣਗੇ। ਅੱਗੇ ਗੱਲ ਕਰਦੇ ਹਾਂ ਦੋ ਤੋਂ ਸੱਤ ਕਿਲੋਵਾਟ ਤੱਕ ਦੇ ਉਪਭੋਗਤਾਵਾਂ ਦੀ। ਪਹਿਲਾਂ ਵਾਲਿਆਂ ਬਿਜਲੀ ਦਰਾਂ ਦੀ ਗੱਲ ਕੀਤੀ ਜਾਵੇ ਤਾਂ ਪਹਿਲੇ ਸੌ ਯੂਨਿਟ ਲਈ ਚਾਰ ਰੁਪਏ ਚੁਰੰਜਾ ਪੈਸੇ ਪ੍ਰਤੀ ਯੂਨਿਟ ਸੀ ਤੇ ਇੱਕ ਸੌ ਇੱਕ ਤੋਂ ਤਿੰਨ ਸੌ ਯੂਨਿਟ ਤੱਕ ਛੇ ਰੁਪਏ ਛਿਹੱਤਰ ਪੈਸੇ ਪ੍ਰਤੀ ਯੂਨਿਟ ਸੀ ਤੇ ਤਿੰਨ ਸੌ ਯੂਨਿਟ ਤੋਂ ਉੱਪਰ ਸੱਤ ਰੁਪਏ ਪਝੱਤਰ ਪੈਸੇ ਪ੍ਰਤੀ ਯੂਨਿਟ ਸੀ ਤੇ ਹੁਣ ਦਰ ਤਿੰਨ ਸੌ ਯੂਨਿਟ ਦੇ ਲਈ ਪੰਜ ਰੁਪਏ ਬਹੱਤਰ ਪੈਸੇ ਪ੍ਰਤੀ ਯੂਨਿਟ ਦੇ ਤਿੰਨ ਸੌ ਤੋਂ ਉੱਪਰ ਯੂਨਿਟਾਂ ਦੇ ਲਈ ਸੱਤ ਰੁਪਏ ਪਝੱਤਰ ਪੈਸੇ ਪ੍ਰਤੀ ਯੂਨਿਟ ਨਿਰਧਾਰਿਤ ਕਰ ਦਿੱਤੀ ਗਈ ਹੈ। ਤੇ ਇਹਨਾਂ ਲਈ ਪਹਿਲਾਂ ਬਿਜਲੀ ਦਾ ਬਿੱਲ ਤਿੰਨ ਸੌ ਯੂਨਿਟ ਦੇ ਲਈ ਅਠਾਰਾਂ ਸੌ ਛੇ ਰੁਪਏ ਆਉਂਦਾ ਸੀ ਤੇ ਹੁਣ ਘਟਾ ਕੇ ਸਤਾਰਾਂ ਸੌ ਸੋਲਾਂ ਰੁਪਏ ਕਰ ਦਿੱਤਾ ਗਿਆ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਸੱਤ ਤੋਂ ਵੀਹ ਕਿਲੋਵਾਟ ਤੱਕ ਦੀਆਂ ਪਹਿਲੀਆਂ ਸੌ ਯੂਨਿਟਾਂ ਲਈ ਬਿਜਲੀ ਦੀ ਦਰ ਅੱਗੇ ਪੰਜ ਰੁਪਏ ਚੌਂਤੀ ਪੈਸੇ ਪ੍ਰਤੀ ਯੂਨਿਟ ਹੁੰਦੀ ਸੀ ਤੇ ਇੱਕ ਸੌ ਇੱਕ ਤੋਂ ਤਿੰਨ ਸੌ ਤੱਕ ਸੱਤ ਰੁਪਏ ਪੰਦਰਾਂ ਪੈਸੇ ਪ੍ਰਤੀ ਯੂਨਿਟ ਤੇ ਤਿੰਨ ਸੌ ਤੋਂ ਉੱਪਰ ਸੱਤ ਰੁਪਏ ਪਝੱਤਰ ਪੈਸੇ ਪ੍ਰਤੀ ਯੂਨਿਟ ਹੁੰਦੀ ਸੀ ਤੇ ਹੁਣ ਇਹ ਦਰ ਪਹਿਲੇ ਤਿੰਨ ਸੌ ਦੇ ਲਈ ਛੇ ਰੁਪਏ ਚੁਤਾਲੀ ਪੈਸੇ ਪ੍ਰਤੀ ਯੂਨਿਟ ਤੇ ਇਸ ਤੋਂ ਉੱਪਰ ਸੱਤ ਰੁਪਏ ਪਝੱਤਰ ਪੈਸੇ ਪ੍ਰਤੀ ਯੂਨਿਟ ਕਰ ਦਿੱਤੀ ਗਈ ਹੈ।
ਜੇ ਪਹਿਲਾਂ ਤਿੰਨ ਸੌ ਯੂਨਿਟ ਦੇ ਲਈ ਬਿੱਲ ਉੱਨੀ ਸੌ ਚੌਂਹਠ ਰੁਪਏ ਆਉਂਦਾ ਸੀ, ਤਾਂ ਹੁਣ ਉੱਨੀ ਸੌ ਬੱਤੀ ਰੁਪਏ ਹੀ ਬਿੱਲ ਆਵੇਗਾ। ਤੇ ਇਸ ਤਰ੍ਹਾਂ ਪੰਜਾਬ ਸਰਕਾਰ ਦੁਆਰਾ ਬਿਜਲੀ ਦੀ ਦਰਾਂ ਵਿੱਚ ਕੁਝ ਹੱਦ ਕਟੌਤੀ ਕੀਤੀ ਹੈ। ਜੇਕਰ ਤੁਸੀਂ ਇਸੇ ਤਰ੍ਹਾਂ ਦੀਆਂ ਖਬਰਾਂ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਜੇਕਰ ਤੁਸੀਂ ਨੇ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਸਬਸਕ੍ਰਾਈਬ ਕਰ ਲਵੋ, ਕਿਉਂਕਿ ਸਰਕਾਰ ਦੇ ਨਾਲ ਕੋਈ ਵੀ ਜੁੜੀ ਹੋਈ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਅਸੀਂ ਸਭ ਤੋਂ ਪਹਿਲਾਂ ਆਪਣੇ ਚੈਨਲ ਦੇ ਵਿੱਚ ਪਾਉਂਦੇ ਹਾਂ। ਇਸ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।